Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਕੇਂਦਰ ਸਰਕਾਰ ਦੇ ਵੱਲੋਂ ਇੱਕ ਨਵਾਂ ਨਿਯਮ ਹਿੱਟ ਐਂਡ ਰਨ ਦੇ ਮਸਲੇ ਤੇ ਬਣਾਇਆ ਗਿਆ ਹੈ ਔਰ ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਆ ਕਿ ਜੇਕਰ ਕੋਈ ਡਰਾਈਵਰ ਜਿਸ ਤੋਂ ਗੱਡੀ ਕਿਸੇ ਨੂੰ ਠੁੱਕਦੀ ਹੈ ਜਾਂ ਕਿਸੇ ਬੰਦੇ ਦੀ ਉੱਥੇ ਮੌਤ ਹੁੰਦੀ ਹੈ, ਉਹਨੂੰ ਇਸੇ ਤਰੀਕੇ ਨਾਲ ਅਗਰ ਛੱਡ ਕੇ ਚਲੇ ਜਾਂਦੇ ਨੇ, ਭੱਜ ਜਾਂਦੇ ਨੇ, ਆਪਣਾ ਵਾਹਨ ਉੱਥੇ ਛੱਡ ਜਾਂਦੇ ਨੇ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏਗੀ ਔਰ ਵੱਡਾ ਜੁਰਮਾਨਾ ਵੀ ਲਗਾਇਆ ਜਾਏਗਾ ਔਰ ਨਾਲ ਦੇ ਨਾਲ ਲੰਮੇ ਸਮੇਂ ਦੇ ਲਈ ਜੇਲ੍ਹ ਵੀ ਭੇਜਿਆ ਜਾਏਗਾ। ਇਸ ਵਕਤ ਅਸੀਂ ਟਰੱਕ ਯੂਨੀਅਨ ਜਿਹੜੀ ਹੈ ਮੋਹਾਲੀ ਦੀ, ਉਹਨਾਂ ਤੇ ਦਫ਼ਤਰ ਦੇ ਬਾਹਰ ਮੌਜੂਦ ਹਾਂ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਟਰੱਕ ਲਿਆ ਕੇ ਖੜਾ ਦਿੱਤੇ ਗਏ ਨੇ ਕਿ ਇਹ ਟਰੱਕ ਇੱਥੋਂ ਹਿੱਲਣਗੇ ਨਹੀਂ। ਪਹਿਲਾਂ ਇਹ ਕਿਹਾ ਜਾ ਰਿਹਾ ਕਿ ਜਿਹੜਾ ਕੇਂਦਰ ਸਰਕਾਰ ਨੇ ਇਸ ਵਕਤ ਨਿਯਮ ਬਣਾਇਆ ਆ, ਉਹਨੂੰ ਵਾਪਸ ਲਿਆ ਜਾਵੇ, ਉਸ ਤੋਂ ਬਾਅਦ ਕਹਿੰਦੇ ਟਰੱਕ ਜਿਹੜੇ ਨੇ ਦੁਬਾਰਾ ਇੱਥੋਂ ਦੀ ਚੱਲਣਗੇ ਔਰ ਟਰੱਕ ਜਿਹੜੇ ਨੇ ਇੰਪੋਰਟ ਐਕਸਪੋਰਟ ਜਿੰਨਾ ਵੀ ਹੁੰਦਾ ਹੈ ਟਰੱਕਾਂ ਦੇ ਰਾਹੀਂ ਹੁੰਦਾ ਆ। ਇਹ ਕਹਿੰਦੇ ਨਿਯਮ ਵਾਪਸ ਹੋਣ ਤੋਂ ਬਾਅਦ ਹੀ ਦੁਬਾਰਾ ਤੋਂ ਟਰੱਕ ਚੱਲਣਗੇ। ਇੱਥੇ ਸਾਡੇ ਕੋਲ ਜਿਹੜੇ ਲੋਕ ਨੇ ਇਸ ਖਿੱਤੇ ਦੇ ਨਾਲ ਜੁੜੇ ਹੋਏ ਨੇ, ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੇਸਰ ਸਿੰਘ, ਟਰੱਕ ਯੂਨੀਅਨ ਮੋਹਾਲੀ।
ਕੇਸਰ ਜੀ, ਜਿਸ ਵਕਤ ਅਸੀਂ ਇਸ ਮਸਲੇ ਦੀ ਗੱਲ ਕਰਦੇ ਹਾਂ, ਕੇਂਦਰ ਸਰਕਾਰ ਨੇ ਐਲਾਨ ਕੀਤਾ ਕਿ ਵੱਡਾ ਮੁਆਵਜ਼ਾ ਵੀ ਦੇਣਾ ਪਏਗਾ, ਨਾਲ ਦੇ ਨਾਲ ਲੰਮੇ ਸਮੇਂ ਦੇ ਲਈ ਜੇਲ੍ਹ ਵੀ ਜਾਣਾ ਪਏਗਾ ਜੇ ਤੁਹਾਡੇ ਤੋਂ ਕੋਈ ਬੰਦਾ ਠੁੱਕ ਗਿਆ, ਘਾਇਲ ਹੋ ਗਿਆ।
ਜੀ ਸਰ, ਜਦ ਜੇ ਸਾਨੂੰ ਪਤਾ ਲੱਗਿਆ ਨਾ ਇਸ ਗੱਲ ਦਾ ਵੀ ਮੋਦੀ ਸਰਕਾਰ ਨੇ ਇਹ ਕੰਮ ਕਰਤਿਆ, ਤਾਂ ਅਸੀਂ ਉਸੇ ਟਾਈਮ ਮਤਲਬ ਸਭ ਆਪਣੀਆਂ ਗੱਡੀਆਂ ਟਰਾਂਸਪੋਰਟ ਠੱਪ ਕਰਤੀ ਵੀ ਹੈ। ਟਰਾਂਸਪੋਰਟਾਂ, ਟਰੱਕ ਯੂਨੀਅਨ, ਜੋ ਵੀ ਸਾਡੀਆਂ ਸੁਸਾਇਟੀਆਂ ਤੀਆਂ, ਸਾਰੀਆਂ ਅਸੀਂ ਬੰਦ ਕਰ ਲਈਆਂ ਪੂਰੀ ਏਕਤਾ ਦੇ ਨਾਲ। ਠੀਕ ਹੈ ਜੀ। ਆਪਾਂ ਜਦ ਤੱਕ ਇਹ ਗੱਡੀਆਂ ਨਹੀਂ ਚੱਲਣਗੀਆਂ, ਜਦ ਤੱਕ ਸਾਡਾ ਇਹ ਕਾਨੂੰਨ ਵਾਪਸ ਨਹੀਂ ਲਿਆ ਜਾਊਗਾ। ਬਾਕੀ ਜਿਹੜੀਆਂ ਸਾਡੀਆਂ ਇੰਸ਼ੋਰਾਂ, ਲਾਇਸੈਂਸ, ਹਰ ਇੱਕ ਚੀਜ਼ ਸਾਡਾ ਮਤਲਬ ਸਰਕਾਰ ਨੇ ਲਾਗੂ ਕੀਤਾ ਸੀ, ਉਹ ਅਦਾ ਕਰਿਆ ਵਾ ਆਪਣੇ ਆਪਣੇ ਟਰੱਕ ਨਾਲ। ਕੋਈ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ। ਪਰ ਇਹ ਚੀਜ਼ ਦੀ ਘਾਟ ਰੱਖਤੀ, ਜਿਹੜਾ ਹੁਣ ਐਡਾ ਬੜਾ ਪੱਥਰ ਰੱਖਤਾ ਸਾਡੇ ਤੇ, ਸਾਡੇ ਤੋਂ ਨਹੀਂ ਚੱਲਿਆ ਜਾਣਾ, ਨਾ ਚੱਕਿਆ ਜਾਣਾ। ਤਾਂ ਇਹਦੇ ਨਾਲ ਤਾਂ ਆਪਾਂ ਖੜਾ ਕੇ ਹੀ ਠੀਕ ਆ। ਇਹ ਗੱਡੀਆਂ ਫਾਈਨੈਂਸਰਾਂ ਦੀਆਂ ਗੱਡੀਆਂ ਫਾਈਨੈਂਸਰਾਂ ਲੈ ਜਾਣੀਆਂ, ਆਪਾਂ ਆਪਣਾ ਕੰਮ ਕਰ ਲੈਣਾ।
ਸਰ, ਫਾਈਨੈਂਸਰ ਦੀ ਗੱਲ ਤਾਂ ਠੀਕ ਹੈ, ਲੇਕਿਨ ਉਹ ਮਸਲਾ ਵੀ ਇੱਕ ਵੱਡਾ ਹੈ ਕਿਉਂਕਿ ਫਾਈਨੈਂਸਰਾਂ ਦੀਆਂ ਗੱਡੀਆਂ ਨੇ। ਲੇਕਿਨ ਮਸਲਾ ਇੱਥੇ ਇਹ ਵੀ ਹੈ, ਕਹਿੰਦੇ ਕਿ ਜਿਹੜੇ ਲੋਕਾਂ ਨੇ ਇਹ ਗੱਲ ਕੀਤੀ ਹੈ, ਕਹਿੰਦੇ ਗਲਤ ਕੀ ਹੈ ਇਹਦੇ ਵਿੱਚ? ਬਿਲਕੁਲ ਕੋਈ ਕਿਸੇ ਦੀ ਮੌਤ ਹੋ ਜੇ, ਉੱਥੇ ਖੜਨਾ ਚਾਹੀਦਾ ਹੈ, ਰੁਕਣਾ ਚਾਹੀਦਾ, ਗਲਤ ਕੀ ਕੀਤਾ?
ਜੀ ਜੀ ਜੀ। ਜੇ ਮਤਲਬ ਕੋਈ ਐਕਸੀਡੈਂਟ ਹੋ ਜਾਂਦਾ, ਮਾਰ ਦਿੰਦਾ ਕੋਈ ਹੋਰ, ਜੁੰਮੇ ਪੈਂਦਾ ਟਰੱਕ ਦੇ। ਜੇ ਟਰੱਕ ਵਾਲਾ ਉਹਨੂੰ ਚੱਕਣ ਜਾਂਦਾ ਤਾਂ ਉਹਨੂੰ ਪਬਲਿਕ ਮਾਰ ਦਿੰਦੀ ਹੈ। ਇਸ ਕਰਕੇ ਉਹ ਟਰੱਕ ਡਰਾਈਵਰ ਭੱਜ ਲੈਂਦਾ ਆਪਣਾ, ਤਾਂ ਭੱਜਣ ਤੋਂ ਦੂਰ ਹੋ ਜਾਂਦਾ। ਭੱਜਣ ਤੋਂ ਬਾਅਦ ਸਾਡਾ ਜਿਹੜਾ ਟਰੱਕ ਹੈ ਉਹ ਤਾਂ ਨਹੀਂ ਭੱਜਦਾ, ਉਹ ਰਜਿਸਟਰਡ ਹੈ ਸਾਡਾ, ਹਰ ਇੱਕ ਚੀਜ਼ ਸਾਡਾ ਉਹਦੇ ਵਿੱਚ ਆਧਾਰ ਰੱਖਿਆ ਹੋਇਆ, ਪਰਮਿਟ, ਆਰਸੀ, ਹਰ ਇੱਕ ਚੀਜ਼ ਸਾਡਾ ਐਡਰੈਸ ਉਹਦੇ 'ਚ ਹੈ। police ਸਾਡੇ ਘਰ ਪਹੁੰਚ ਜਾਂਦੀ ਹੈ, ਉਹਦੇ ਵਿੱਚ ਸਾਡੀ ਫਿਰ ਜਿਹੜੀ ਕਾਰਵਾਈ ਸਾਡੇ ਤੇ ਬਣਦੀ ਹੈ ਉਹ ਬਣ ਜਾਂਦੀ ਹੈ। ਚਾਹੇ ਅਸੀਂ ਬਰੀ ਹੋਈਏ, ਚਾਹੇ ਅਸੀਂ ਜੇਲ੍ਹ ਜਾਈਏ, ਜਾਂ ਅਸੀਂ ਜੁਰਮਾਨਾ ਭਰੀਏ। ਜਿਹੜੇ ਪਹਿਲਾ ਕਾਨੂੰਨ ਤੇ ਹੈ ਉਹ ਵੀ ਧੱਕਾ ਦਾ, ਪਰ ਸਾਡੇ ਵਾਸਤੇ ਧੱਕਾ ਦਾ। ਜਿਹੜੇ ਸਾਡੇ ਡਰਾਈਵਰ ਮਤਲਬ ਅਸੀਂ ਬਾਹਰੋਂ ਬੂਹਰੋਂ ਫੜ ਕੇ ਲੈ ਕੇ ਆਉਂਦੇ, ਕੋਈ ਹਰਿਆਣੇ ਤੋਂ, ਹਿਮਾਚਲ ਤੋਂ, J&K ਤੋਂ, ਕਿਤੇ ਟਰੱਕ ਮਾਲਕ ਤਾਂ ਚਲਾਉਂਦੇ ਨਹੀਂ।
ਤਾਂ ਚਲਾਉਂਦਾ ਡਰਾਈਵਰ ਹੈ। ਜਦ ਡਰਾਈਵਰਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਤੇ ਇਹ ਕਾਨੂੰਨ ਹੋ ਗਿਆ, ਉਹਨੂੰ ਆਪਣੇ ਛੱਡ ਕੇ ਚਲੇ ਗਏ ਜੀ। ਗੱਡੀਆਂ ਆਪਣੇ ਲਾਇਸੈਂਸ ਚੱਕ ਲਏ ਗਏ, ਸਾਡੀਆਂ ਫਾਈਲਾਂ ਸਾਡੇ ਗੱਡੀ 'ਚ ਰੱਖ ਗਏ, ਗੱਡੀਆਂ ਸਾਡੇ ਕੋਲ ਰਹਿ ਗਈਆਂ, ਡਰਾਈਵਰ ਭੱਜ ਗਏ। ਜਦ ਤੱਕ ਅਸੀਂ ਆਪਣੀ ਗੱਡੀ ਕਾਰ ਨਾਲ ਚਲਾਉਣੀ ਹੈ, ਜਦ ਤੱਕ ਸਾਡਾ ਕਾਨੂੰਨ ਵਾਪਸ ਨਹੀਂ ਹੁੰਦਾ। ਠੀਕ ਹੈ ਜੀ। ਵੀ ਉਹ ਸਾਡੇ ਨਾਲ ਐਡਾ ਬੜਾ ਧੱਕਾ ਹੋ ਰਿਹਾ ਤਾਂ ਫਿਰ ਅਸੀਂ ਵੀ ਧੱਕਾ ਕਰਾਂਗੇ। ਸਾਡੇ ਨਾਲ ਕੋਈ ਮਤਲਬ ਕਿ ਮਿਲ ਕੇ ਨਹੀਂ ਚੱਲੂਗਾ, ਉਹਦੀ ਕੁੱਟ ਮਾਰ ਹੋਊਗਾ ਬਾਈ ਜੋ ਵੀ ਹੁੰਦੀ ਹੈ ਉਹ ਕਰਾਂਗੇ। ਸਾਡੇ ਨਾਲ ਮਿਲ ਕੇ ਚੱਲਣਗੇ truck driver, bus driver, car driver, auto driver, ਸਾਰੇ ਡਰਾਈਵਰ ਹੈ।
ਮਤਲਬ ਹੁਣ ਧੱਕਾ ਹੋ ਗਿਆ, ਜਿਹੜਾ ਟਰੱਕ ਡਰਾਈਵਰ ਮਿਲ ਕੇ ਨਹੀਂ ਚੱਲੂਗਾ ਉਹਨੂੰ ਵੀ ਫਿਰ ਉਹਦੀ ਵੀ ਖਿਲਾਫਤ ਹੋਏਗੀ।
ਹਾਂ, ਉਹਦੇ ਬਾਅਦ ਤੇ ਵੀ ਫਿਰ ਅਸੀਂ ਦੂਜੀ ਕਾਰਵਾਈ ਕਰਾਂਗੇ, ਘੜੀਸਾਂਗੇ ਵੀ, ਮਾਰਾਂਗੇ ਵੀ, ਵੀ ਇਹ ਸਾਡੇ ਨਾਲ ਮਿਲ ਕੇ ਨਹੀਂ ਚੱਲੂਗਾ। ਹੁਣ ਅਸੀਂ ਤਾਂ ਆਪਣੀ ਜਾਨ ਹੱਥ ਵਾਲੀ ਤੇ ਰੱਖੀ ਬੈਠੇ ਆ, ਉਹ ਆਪਣੇ ਮੌਜਾਂ ਲੁੱਟਦਾ ਫਿਰੇ, ਆਪਣੇ ਜੇਬਾਂ ਭਰਦਾ ਫਿਰੇ, ਰਾਤੋਂ ਰਾਤੀ ਪੈਸਾ ਕਮਾਵੇ, ਕੁਛ ਵੀ ਕਰੇ, ਆਪਾਂ ਨਹੀਂ ਕਮਾਉਣ ਦੇਵਾਂਗੇ, ਨਹੀਂ ਚੱਲਣ ਦੇਵਾਂਗੇ। ਜੇ ਉਹ ਮੋਦੀ ਸਰਕਾਰ ਨਾਲ ਮਿਲ ਕੇ ਚੱਲੂਗਾ, ਮਤਲਬ ਜਿਹੜਾ ਸਰਕਾਰ ਕਰੂਗੀ ਧੱਕਾ।
ਸਰ, ਜਿਸ ਵਕਤ ਅਸੀਂ ਇਹ ਸਾਰੇ ਮਸਲੇ ਦੀ ਅਸੀਂ ਗੱਲ ਕਰਦੇ ਹਾਂ, ਤੁਸੀਂ ਕਿਹਾ ਕਿ ਪਹਿਲਾ ਕਾਨੂੰਨ ਵੀ ਸਾਡੇ ਹੱਕ 'ਚ ਤਾਂ ਨਹੀਂ ਸੀ ਪੂਰਨ ਤੌਰ ਤੇ, ਲੇਕਿਨ ਆਹ ਵਾਲਾ ਤਾਂ ਜਮਾ ਹੀ ਗਿਆ।
ਨਹੀਂ ਸੀ, ਨਹੀਂ ਸੀ, ਜੰਮੀ ਗਿਆ, ਜੰਮੀ ਗਿਆ।
ਲੇਕਿਨ ਫਿਰ ਕੀ ਕਾਨੂੰਨ ਹੋਣਾ ਕੀ ਚਾਹੀਦਾ ਹੈ, ਕੀ ਕਹਿੰਦੇ ਹੋ ਤੁਸੀਂ ਹੋਣਾ ਚਾਹੀਦਾ ਤੁਹਾਡੇ ਲਈ ਕਿ ਬਈ ਜਿਹੜੇ ਟਰੱਕ ਡਰਾਈਵਰ ਨੇ ਜਾਂ ਯੂਨੀਅਨ ਹੈ ਤੁਹਾਡੀ, ਉਹਨਾਂ ਦਾ ਵੀ ਕਿਤੇ ਮੁਨਾਫਾ ਹੋਵੇ?
ਹਾਂਜੀ, ਉਹਦੇ ਵਿੱਚ ਇਹ ਹੋਣਾ ਚਾਹੀਦਾ, ਜਿਹੜਾ ਟਰੱਕ ਡਰਾਈਵਰ ਦੇਸਾਂ ਪ੍ਰਦੇਸਾਂ 'ਚ ਮਾਲ ਪਹੁੰਚਾਉਂਦਾ, ਯਾਨੀ ਕਿ ਪੰਜਾਬ ਹੈ ਅੰਨਦਾਤਾ, ਹਰ ਇੱਕ ਚੀਜ਼ ਪੈਦਾ ਹੁੰਦੀ ਪੰਜਾਬ 'ਚ, ਗੰਨਾ, ਗੁੜ, ਕਣਕ, ਜੀਰੀ, ਝੋਨਾ, ਜੋ ਵੀ ਹੁੰਦਾ ਹਰ ਇੱਕ ਸਟੇਟ 'ਚ ਜਾਂਦਾ, ਡਰਾਈਵਰ ਲੈ ਕੇ ਜਾਂਦਾ। ਅਸੀਂ ਨਹੀਂ, ਮਾਲਕ ਨਹੀਂ ਲੈ ਕੇ ਜਾਂਦੇ, ਡਰਾਈਵਰ ਲੈ ਕੇ ਜਾਂਦਾ। ਜੇ 'ਚ ਡਰਾਈਵਰ ਹੀ ਫਸ ਗਿਆ, ਉਹਨੂੰ ਫਿਰ ਉਹਦੇ ਬੱਚੇ ਵੀ ਹੈ ਪਿੱਛੇ, ਮਾਤਾ ਪਿਤਾ ਵੀ ਹੈ, ਜੇ ਉਹ ਜੇਲ੍ਹ 'ਚ ਬੈਠ ਕੇ ਫਿਰ ਉਹਨੂੰ ਕੌਣ ਰੋਟੀ ਦਊਗਾ? ਮਾਲਕ ਨਹੀਂ ਦਿੰਦਾ। ਹੁਣ ਸਾਡੇ ਦੋ ਤਿੰਨ ਡਰਾਈਵਰ ਮਰੇ ਜੀ, ਹੁਣੇ ਐਕਸੀਡੈਂਟ ਹੋਇਆ, ਸੜਕ ਪਾਰ ਹੋਣ ਲੱਗਾ, ਡਰਾਈਵਰ ਮਰ ਗਿਆ, ਉਹਨੂੰ ਕੱਖ ਨਹੀਂ ਮਿਲਿਆ। ਅਸੀਂ ਕੇਸ ਲੜ ਰਹੇ, ਇੰਸ਼ੋਰ ਤੋਂ ਲੜ ਰਹੇ, ਪੈਸਾ ਇੱਕ ਨਹੀਂ ਮਿਲਿਆ। ਆ ਸਾਡੇ ਸਰਦਾਰ ਆਪਣੇ ਬਚਨ ਜੀ ਦੇ ਬੇਟੇ ਆ ਸਰਦਾਰ ਬੱਗਾ ਸਿੰਘ ਜੀ, ਉਹਨਾਂ ਦਾ ਡਰਾਈਵਰ ਮਰਿਆ, 1 ਰੁਪਈਆ ਨਹੀਂ ਹੁਣ ਤੱਕ ਸਰਕਾਰ ਨੇ ਕਿਸੇ ਪਾਸੇ ਦਿੱਤਾ। ਹਾਲਾਂਕਿ ਰੋਡ 'ਚ ਹਾਦਸਾ ਹੋਇਆ, ਜੇ ਕੋਈ ਬੰਦਾ ਮਰ ਜਾਂਦਾ ਜਾਂ ਕੋਈ ਅਣਪਛਾਤਾ ਬੰਦਾ ਮਰ ਜਾਂਦਾ, ਟਰੱਕ ਵਾਲਾ ਮਰ ਗਿਆ, ਕੋਈ ਲਾਗ ਨੂੰ ਗੱਡੀ ਲੰਘੀ, ਉਹਦਾ ਨੰਬਰ ਨੋਟ ਕਰਿਆ, ਰਜਿਸਟਰ ਕਰਾਤਾ ਕੇਸ ਸਾਡੇ ਤੇ।
ਲੇਕਿਨ ਟਰੱਕ ਡਰਾਈਵਰਾਂ ਦੇ ਉੱਤੇ ਅਮੂਮਨ ਤੌਰ ਤੇ ਰਾਹ ਤੇ ਚੱਲਦੇ ਹੋਏ ਲੋਕ ਕਹਿ ਹੀ ਦਿੰਦੇ, ਕਹਿੰਦੇ ਕਿ ਸਹੀ ਢੰਗ ਨਾਲ ਚਲਾਉਂਦੇ ਨਹੀਂ ਗੱਡੀ, ਕਦੀ ਕਦੀ ਰੈਸ਼ ਡਰਾਈਵਿੰਗ ਕਰਦੇ ਨੇ, ਕਦੀ ਕੁਛ ਕਰਦੇ ਨੇ।
ਸਰ, ਮੇਰੀ 40 ਸਾਲ ਦੀ ਉਮਰ ਹੋ ਗਈ, ਅੱਜ ਤੱਕ ਡੰਡਾ ਟੱਚ ਨਹੀਂ ਹੈ। ਪੂਰਾ ਦੁਨੀਆ ਦਾ ਮਤਲਬ ਕੋਣਾ ਕੋਣਾ ਗਾਤਿਆ ਵਾ, ਡੰਡਾ ਟੱਚ ਨਹੀਂ ਹੈ, ਤਾਂ ਮੈਂ ਪੂਰਾ ਸਲਾਮਤ ਖੜਾ। ਟਰੱਕ ਜਾਂਦਾ ਹੋਊਗਾ ਨਾ, ਇੱਕ ਲਾਈਨ 'ਚ ਟਰੱਕ ਜਾਂਦੇ ਹੋਣਗੇ, ਕਾਰਾਂ 20 ਪਾਸੇ ਰੋਂਗ ਸਾਈਡ, ਰਫ ਡਰਾਈਵਰ, ਕਿੰਨੀ ਡਰਾਈਵਰੀ ਗਲਤ ਗਲਤ ਕਰ ਕਰਕੇ ਆਰ ਪਾਰ ਹੋ ਜਾਂਦੇ। ਟਰੱਕ ਵਾਲਾ ਇੱਕ ਵੀ ਕਰਕੇ ਦਿਖਾ ਦੇਵੇ, ਮੈਂ ਤੁਹਾਡੀ ਸਾਰੀ ਉਮਰ ਪਾਣੀ ਭਰੂੰਗਾ, ਟਰੱਕ ਵਾਲਾ ਗਲਤ ਕਰਕੇ ਦਿਖਾਓ, ਉਸੀ ਤੇ ਜਾਇਜ਼ਾ ਲੈ ਲਓ ਪਹਿਲਾਂ, ਸਭ ਤੋਂ ਪਹਿਲਾਂ, ਬਾਕੀ ਬਾਅਦ ਚ ਕਰਾਂਗੇ ਕਾਨੂੰਨ ਜਿਹੜੀ ਵੀ ਹੋਊਗਾ।
ਬਿਲਕੁਲ ਸਰ, ਤੁਸੀਂ ਵੀ ਮੌਜੂਦ ਹੋ ਇੱਥੇ, ਤੁਹਾਡਾ ਕੀ ਨਾਮ ਕੀ ਹੈ ਸਰ?
ਮੇਰਾ ਨਾਮ ਗੁਰਬਖਸ਼ ਸਿੰਘ ਹੈ ਜੀ।
ਗੁਰਬਖਸ਼ ਜੀ, ਇਹ ਟਰੱਕ ਤੁਹਾਡਾ ਆਪਣਾ ਆ ਜਾਂ ਤੁਸੀਂ ਕਿਸੇ ਦੇ ਲਈ ਚਲਾਉਂਦੇ ਹੋ?
ਆਪਣਾ ਹੈ ਜੀ, ਆਪਣਾ ਟਰੱਕ ਹੈ ਜੀ ਮੇਰਾ।
ਆਪਣਾ ਹੀ ਹੈ। ਤੁਹਾਨੂੰ ਇੱਕ ਮਾਲਕ ਨੂੰ ਕਿੰਨਾ ਕੁ ਨੁਕਸਾਨ ਹੋਏਗਾ ਜਿਸ ਵਕਤ ਉਹਦਾ ਟਰੱਕ ਚੱਲਣੋਂ ਹਟ ਜਾਏ, ਕਿਉਂਕਿ ਉਹਦੀ ਤਾਂ ਦਿਹਾੜੀ ਇਸੇ ਸਿਰ ਤੇ ਪੈਂਦੀ ਸੀ ਕਿ ਉਹਦੇ ਡਰਾਈਵਰ ਜਾਂਦੇ ਸੀ, ਕੰਮ ਕਰਕੇ ਆਉਂਦੇ ਸੀ ਤੇ ਉਨੇ ਦੀ ਦਿਹਾੜੀ ਹੈ ਉਹਨਾਂ ਦੀ।
ਹਾਂਜੀ
ਤੁਹਾਨੂੰ ਕਿੰਨਾ ਕੁ ਨੁਕਸਾਨ ਹੋਏਗਾ ਧਰਨੇ ਦਾ ਵੀ ਔਰ ਇਹ ਕਾਨੂੰਨ ਦਾ ਵੀ?
ਹਾਂਜੀ, ਸਾਨੂੰ ਤਾਂ ਇਸ ਬਹੁਤ ਜ਼ਿਆਦਾ ਨੁਕਸਾਨ ਹੋਊਗਾ ਗੱਡੀ ਵਾਲਿਆਂ ਨੂੰ, ਕਿਉਂਕਿ ਸਾਰਾ ਸਾਡਾ ਘਰ ਦਾ ਖਰਚਾ ਜਿੰਨਾ ਵੀ ਹੈ, ਕਿਸ਼ਤਾਂ ਹੋ ਗਈਆਂ, ਟੈਕਸ ਹੋ ਗਏ, ਸਭ ਸਾਡੇ ਸਿਰ 'ਤੇ ਪੈ ਰਹੇ ਨੇ, ਇੰਸ਼ੋਰੈਂਸ ਪੈ ਰਹੀ ਹੈ ਇਹਦੇ। ਇਸ ਲਈ ਸਾਨੂੰ ਤਾਂ ਬਹੁਤ ਜ਼ਿਆਦਾ ਇਹਦਾ ਪਊਗਾ। ਪਰ ਸਾਨੂੰ ਜਿਹੜਾ ਇਹ ਇਹਨਾਂ ਨੇ ਕਾਨੂੰਨ ਬਣਾਇਆ ਹੈ, ਇਹ ਸਾਡੇ ਹੱਕ 'ਚ ਨਹੀਂ ਹੈ। ਇਹ ਟ੍ਰੈਫਿਕ ਇੰਨਾ ਹੋ ਗਿਆ ਜੀ, ਲੋਕ ਆਪਣੇ ਆਪ ਮਰਨਾ ਚਾਹੁੰਦੇ ਆ ਜੀ। ਆਪ ਸਕੂਟਰ ਵਾਲਾ ਵਿੱਚ ਵੱਜ ਕੇ ਮਰਦਾ ਤਾਂ ਸਾਰਾ ਕੇਸ ਪਿੱਛੇ ਜਿਹੜੀ ਗੱਡੀ ਵੱਜਦੀ ਆ, ਉਹਦਾ ਕੇਸ ਜਿਹੜਾ ਜੋ ਉਹਦਾ ਕੇਸ ਟਰੱਕ ਵਾਲੇ ਪਰ ਨਹੀਂ ਪੈਣਾ ਚਾਹੀਦਾ, ਹੁਣ ਉਸ ਪਿੱਛੇ ਵਾਲੇ ਜਿਹੜਾ ਮਾਰਨੇ ਵਾਲੇ ਪਰ ਪੈਣਾ ਚਾਹੀਦਾ। ਜਦ ਕਿ ਇਹਨਾਂ ਨੂੰ ਸਹੂਲਤਾਂ ਦੇਣੀਆਂ ਚਾਹੀਦੀਆਂ ਇਹਦੇ ਬਾਰੇ। ਇਹਨਾਂ ਨੇ ਸਹੂਲਤਾਂ ਕਿਆ ਦੇਣੀਆਂ, ਇਹਨਾਂ ਨੇ ਹੋਰ ਉਲਟਾ ਇਹਨਾਂ ਨੇ ਸਾਡੇ ਉੱਪਰ ਨਵਾਂ ਕਾਨੂੰਨ ਇਹ ਲਾ ਤਾ।
ਲੇਕਿਨ ਜਿਸ ਤਰੀਕੇ ਦੇ ਨਾਲ ਤੁਸੀਂ ਇੱਥੇ ਟਰੱਕ ਯੂਨੀਅਨ ਦੀ ਤੁਸੀਂ ਸਟ੍ਰਾਈਕ ਕਰ ਦਿੱਤੀ, ਇੱਥੇ ਸਾਰੇ ਟਰੱਕ ਇੱਥੇ ਪਹੁੰਚ ਰਹੇ ਨੇ, ਹਜੇ ਹੋਰ ਵੀ ਆ ਰਹੇ ਨੇ, ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਟਰੱਕ ਇੱਥੇ ਪਹੁੰਚ ਰਹੇ ਨੇ, ਲੇਕਿਨ ਇਹਨਾਂ ਦੇ ਨੁਕਸਾਨ ਜਿਹੜਾ ਹੈ ਉਹ ਆਮ ਜਨਤਾ ਨੂੰ ਵੀ ਹੋ ਰਿਹਾ, ਉਹ ਬਹੁਤ ਜੂਝ ਰਹੇ ਨੇ।
ਹਾਂਜੀ
ਅਸੀਂ ਆਉਂਦੇ ਹੋਏ ਦੇਖ ਰਹੇ ਸੀ ਸਾਰੇ ਜਿਹੜੇ ਪੈਟਰੋਲ ਪੰਪ ਨੇ ਉਹ ਵੀ ਇਸ ਵਕਤ ਭਰੇ ਪਏ ਨੇ ਲੋਕਾਂ ਦੇ ਨਾਲ, ਲੋਕਾਂ ਨੂੰ ਰਾਸ਼ਨ ਪਾਣੀ ਦੀ ਵੀ ਦਿੱਕਤ ਆ ਰਹੀ ਹੈ। ਹੁਣ ਇਹ ਲੋਕਾਂ ਦਾ ਕੀ ਕਸੂਰ? ਲੋਕ ਇਹ
ਮੈਡਮ, ਲੋਕ ਅੱਜ ਕੱਲ੍ਹ ਸਾਰੇ ਡਰਾਈਵਰ ਨੇ ਜੀ। ਕੋਈ ਸਕੂਟਰ ਦਾ, ਕੋਈ ਕਾਰ ਦਾ, ਕੋਈ ਟਰੱਕ ਦਾ, ਕੋਈ ਕਿਸ ਕਮਰਸ਼ੀਅਲ ਗੱਡੀ ਹੈ ਕਿਸੇ ਕੋਲ, ਕਿਸੇ ਕੋਲ ਪਿਕਅਪ ਹੈ। ਇਸ ਲਈ ਸਾਰੇ ਡਰਾਈਵਰਾਂ ਲਈ ਇਹ ਕਾਨੂੰਨ ਤਾਂ ਕਾਨੂੰਨ ਇਹ ਸਾਰੇ ਲੋਕਾਂ ਨੂੰ ਵੀ ਸਾਡੇ ਨਾਲ ਆ ਕੇ ਮਿਲ ਕੇ ਚੱਲਣਾ ਚਾਹੀਦਾ, ਕਿਉਂਕਿ ਇਹ ਕਾਨੂੰਨ ਇਹ ਇਸ ਟਾਈਪ ਦਾ ਹੈਗਾ ਕਿ ਅਗਰ ਸਕੂਟੀ ਵਾਲੇ ਤੋਂ ਬੰਦਾ ਮਰ ਜਾਂਦਾ ਹਿੱਟ ਐਂਡ ਰਨ ਦੇ ਵਿੱਚ ਤਾਂ ਉਹਨੂੰ ਵੀ 10 ਸਾਲ ਦੀ ਸਜ਼ਾ ਹੈ ਅਤੇ 7 ਸਾਲ ਦਾ 7 ਲੱਖ ਰੁਪਏ ਜੁਰਮਾਨਾ ਹੈ। ਇਸ ਲਈ ਇਹਦਾ ਡਰਾਈਵਰ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਮੇਰਾ ਹਿਸਾਬ ਕਹਿੰਦਾ ਜੀ ਕੋਈ ਵੀ ਸ਼ਾਇਦ ਹੀ ਹੋਊਗਾ ਜਿਹੜਾ ਵਹੀਕਲ ਨਾ ਚਲਾਉਣਾ ਆਉਂਦਾ ਹੋਵੇ, ਇਸ ਲਈ।
ਬਿਲਕੁਲ, ਇਸ ਵਕਤ ਸਾਡੇ ਨਾਲ ਬਾਬਾ ਜੀ ਵੀ ਇੱਥੇ ਮੌਜੂਦ ਨੇ। ਇਹਨਾਂ ਦਾ ਉਮਰ ਦਾ ਤਕਾਜ਼ਾ ਵੀ ਵੱਡਾ ਆ, ਲੰਮੇ ਸਮੇਂ ਤੋਂ ਤੁਸੀਂ ਸਰ ਇੱਥੇ ਇਹਨਾਂ ਚੀਜ਼ਾਂ ਦੇ ਨਾਲ ਜੁੜੇ ਹੋਏ ਹੋ। ਤੁਹਾਡਾ ਕੀ ਕਹਿਣਾ ਹੈ ਕਿ ਜਿਹੜੇ ਇਹ ਕਾਨੂੰਨ ਬਣਦੇ ਜਾਂਦੇ ਨੇ ਜਾਂ ਜਿਹੜੀਆਂ ਚੀਜ਼ਾਂ ਹੁਣ ਕੇਂਦਰ ਸਰਕਾਰ ਦੇ ਵੱਲੋਂ ਹੋਈਆਂ ਨੇ, ਉਹ ਕਿੰਨੀਆਂ ਕੁ ਢਾਹ ਲਾਉਣ ਵਾਲੀਆਂ ਨੇ, ਕਿੰਨੀਆਂ ਕੁ ਜਿਹੜੇ ਲੋਕਾਂ ਦੇ ਖਿੱਤੇ ਤੇ ਢਾਹ ਲੱਗੇਗਾ ਇਹਦੇ ਨਾਲ?
55 ਸਾਲ ਹੋ ਗਏ ਜੀ ਮੈਨੂੰ ਡਰਾਈਵਰੀ ਕਰਦੇ ਨੂੰ। ਟਰੱਕ ਯੂਨੀਅਨ ਮੋਹਾਲੀ ਦਾ ਪ੍ਰਧਾਨ ਰਾਜੂ, 250 ਗੱਡੀ ਦੇ ਅੰਡਰ ਵਿੱਚ ਆ ਜੀ। ਕੋਈ ਰਾਜਾਂ 'ਚ ਖੜੀ, ਕੋਈ ਕਿਤੇ ਖੜੀ ਆ। ਇਹਦੇ ਗੱਡੀਆਂ ਬਹੁਤ ਬਾਹਰ ਖੜੀਆਂ ਜੀ। ਬਾਕੀ ਉਰੇ ਹੈ ਕੁਛ ਨਹੀਂ ਜੀ ਹੈਗਾ, ਬਸ ਅਸੀਂ ਤਾਂ ਚਾਬੀਆਂ ਦੇ ਕੇ ਬਸ ਬੈਠੇ ਆ। 500 ਰੁਪਇਆ ਤਨਖਾਹ, 5000 ਰੁਪਇਆ ਤਨਖਾਹ ਜੀ ਮਹੀਨੇ ਦੀ, 7000 ਰੁਪਇਆ ਕਿਹੜਾ ਦੇ ਦੂੰਗਾ ਜੀ?
7 ਲੱਖ।
7 ਲੱਖ ਜੀ।
ਹਾਂ,
ਕੌਣ ਦੇ ਦੂੰਗਾ ਜੀ, ਦੱਸੋ ਭਲਾ? ਅਮਿਤ ਸ਼ਾਹ ਜੀ ਦਾ ਵਿਰੋਧ ਕਰਦੇ ਆ। ਅਮਿਤ ਸ਼ਾਹ ਜੀ ਮੁਰਦਾਬਾਦ, ਅਮਿਤ ਸ਼ਾਹ ਜੀ ਮੁਰਦਾਬਾਦ।
ਸਰ, ਮੈਂ ਨਾ ਇੱਕ ਡਰਾਈਵਰ ਦਾ ਸਫ਼ਰ,
ਮੈਂ ਡਰਾਈਵਰੀ ਕਰਦਾ ਜੀ, ਮੇਰੇ ਪਾਸ ਕੋਈ ਗੱਡੀ ਨਹੀਂ ਹੈਗੀ, ਕੋਈ ਕੁਛ ਨਹੀਂ। ਇੱਕ ਮਾਲਕ ਦੀਆਂ ਦੋ ਗੱਡੀਆਂ, ਮੈਂ ਦੋ ਹੀ ਚਲਾਉਂਦਾ ਜੀ। ਉਹ ਵੀ ਮਾਲਕ ਘਰਾਂ ਬੈਠੇ ਜੀ, ਮੈਂ ਉਰੇ ਬੈਠਿਆ।
ਅੱਛਾ,
ਚਾਬੀਆਂ ਪ੍ਰਧਾਨ ਜੀ ਕੋਲ ਰੱਖਤੀਆਂ। ਟਰੱਕ ਯੂਨੀਅਨ ਦਾ ਪ੍ਰਧਾਨ ਮੋਹਾਲੀ, ਰਾਜੂ ਜੀ।
ਕਿੰਨਾ ਕਿੰਨਾ ਕੁ ਫਰਕ ਇਹਦੇ ਨਾਲ ਜਿਹੜਾ ਹੈ ਡਰਾਈਵਰਾਂ ਨੂੰ ਪਊਗਾ, ਜਿਹੜਾ ਕਾਨੂੰਨ ਲੈ ਕੇ?
ਡਰਾਈਵਰਾਂ ਨੂੰ ਜੀ, ਇਹ ਡਰਾਈਵਰਾਂ ਨੂੰ ਤਾਂ ਫਰਕ ਹੀ ਫਰਕ ਹੈ ਜੀ। ਤੁਸੀਂ ਵੀ ਸਕੂਟਰੀ ਚਲਾਉਂਦੇ ਆ, ਤੁਸੀਂ ਵੀ ਡਰਾਈਵਰ ਆ, ਫਿਰ ਡਰਾਈਵਰ 'ਚ ਫਰਕ ਕਿੰਨਾ ਕਾ ਜੀ? ਤੁਸੀਂ ਵੀ ਡਰਾਈਵਰ ਆ, ਮੋਟਰਸਾਈਕਲ ਚਲਾਉਂਦਾ ਉਹ ਵੀ ਡਰਾਈਵਰ ਆ। ਸਾਈਕਲ ਵਾਲੇ ਨੂੰ ਅਸੀਂ ਡਰਾਈਵਰ ਨਹੀਂ ਸਮਝਦੇ, ਅਸੀਂ ਟਰੱਕਾਂ, ਸਕੂਟਰੀ, ਮੋਟਰਸਾਈਕਲ ਉਹ ਵੀ ਡਰਾਈਵਰੀ ਕਰਦੇ ਆ ਜੀ। ਕਿਤੇ ਵੀ ਕੋਈ ਉਹ ਆ ਜੇ, ਡਰਾਈਵਰੀ ਤਾਂ ਡਰਾਈਵਰੀ ਆ ਜੀ ਬਸ।
ਹੁਣ ਤੁਸੀਂ ਇੱਥੇ ਟਰੱਕ ਤਾਂ ਲਿਆ ਕੇ ਖੜਾ ਦਿੱਤੇ, ਲੇਕਿਨ ਇਹਦੇ ਨਾਲ ਹੁਣ ਤੁਹਾਡੀ ਜ਼ਿੰਦਗੀ ਤੇ ਵੀ ਤਾਂ ਅਸਰ ਪਏਗਾ। ਜਿੱਥੇ ਆਮ ਲੋਕ ਸਫ਼ਰ ਕਰਨਗੇ, ਉੱਥੇ ਤੁਸੀਂ ਵੀ ਕਰੋਗੇ। ਮਾਲਕ ਜੇਕਰ ਉਹਦਾ ਕੰਮ ਨਹੀਂ ਹੋਏਗਾ, 5000 ਤਨਖਾਹ ਵੀ ਨਹੀਂ ਦੇਗਾ।
ਅਸੀਂ ਸਫ਼ਰ ਕਰਨਾ ਹੀ ਨਹੀਂ ਹੈਗਾ ਜੀ। ਅਸੀਂ ਤਾਂ ਆਪਣੇ ਪਏ ਟਰੱਕਾਂ ਵਿੱਚ ਜੀ। ਰਾਸ਼ਨ ਸਾਨੂੰ ਮਾਲਕ ਲਿਆ ਕੇ ਦੇ ਦਿੰਦੇ ਜੀ, ਚੌਲ, ਮੂੰਗੀ ਮਸਰੀ ਦੀ ਦਾਲ, ਆਪਣਾ ਖਾਓ ਪੀਓ। ਅਸੀਂ ਨਹੀਂ ਕਿਤੇ ਜਾਈਦਾ ਜੀ, ਨਾ ਘਰ ਜਾਈਦਾ ਨਾ ਕਿਤੇ ਜਾਈਦਾ ਜੀ। ਕੋਈ ਨਹੀਂ ਬੇਟੇ, ਕੋਈ ਨਹੀਂ ਜੀ। ਡਰਾਈਵਰ ਤੁਸੀਂ ਵੀ ਆ ਬੇਟੇ, ਸਕੂਟਰੀ ਦੇ ਡਰਾਈਵਰ ਵੀ ਤਾਂ ਹੈਗੇ ਆ। ਜਿਹੜਾ ਸਕੂਟਰੀ ਦਾ ਡਰਾਈਵਰ ਆ, ਮੋਟਰਸਾਈਕਲ ਦਾ, ਉਹ ਡਰਾਈਵਰ ਤਾਂ ਡਰਾਈਵਰ ਹੀ ਆ ਜੀ।
ਇਸ ਤੋਂ ਪਹਿਲਾਂ ਵੀ ਸਰਕਾਰਾਂ ਨੇ ਇਦਾਂ ਦੀਆਂ ਚੀਜ਼ਾਂ ਕੀਤੀਆਂ ਨੇ, ਕਿਉਂਕਿ ਤੁਹਾਡਾ ਲੰਮਾ ਸਮਾਂ ਹੋ ਗਿਆ ਸਰਕਾਰਾਂ ਨੂੰ ਤੁਸੀਂ ਦੇਖ ਲਿਆ, ਆਂਦੀਆਂ ਜਾਂਦੀਆਂ ਸਰਕਾਰਾਂ ਦੇਖ ਲਈਆਂ।
ਮੋਦੀ ਸਰਕਾਰ ਨਹੀਂ ਅੱਗੇ ਨੂੰ ਆਊਗੀ, ਮੋਦੀ ਸਰਕਾਰ ਨਹੀਂ ਅੱਗੇ ਨੂੰ ਆਊਗੀ। ਅਮਿਤ ਸ਼ਾਹ ਜੀ ਨੇ ਜਿਹੜਾ ਫੈਸਲਾ ਕੀਤਾ ਨਾ, ਇਹ ਨਹੀਂ ਆਊਗਾ।
ਬਿਲਕੁਲ ਬਿਲਕੁਲ। ਦੇਖੋ, ਇੱਥੇ ਹੋਰ ਵੀ ਲੋਕ ਮੌਜੂਦ ਨੇ। ਸਰ, ਜਿਸ ਵਕਤ ਅਸੀਂ ਇੱਕ ਗੱਲ ਕਰਦੇ ਹਾਂ, ਇਸੇ ਅਸੂਲ ਦੀ ਗੱਲ ਕਰਦੇ ਹਾਂ ਜਿਹੜੀ ਹੁਣ ਕੇਂਦਰ ਲਾਗੂ ਕਰਨ ਜਾ ਰਹੀ ਹੈ, ਔਰ ਉਹਦੇ ਵਾਸਤੇ ਅੱਜ ਕਿਹਾ ਵੀ ਜਾ ਰਿਹਾ ਕਿ ਦਿੱਲੀ ਦੇ ਵਿੱਚ ਬੈਠਕ ਇੱਕ ਹੋਰ ਹੋਏਗੀ। ਹੋ ਸਕਦਾ ਹੈ ਕਿ ਬੈਠਕਾਂ ਦੇ ਨਾਲ ਹੁਣ ਇਹਦਾ ਹੱਲ ਨਿਕਲ ਆਵੇ ਜਾਂ ਕੋਈ ਆਸ਼ਵਾਸਨ ਦੇ ਦਿੱਤਾ ਜਾਵੇ, ਉਹਦੇ ਨਾਲ ਹੱਲ ਹੋ ਜਾਏ, ਜਾਂ ਪੂਰਨ ਤੌਰ ਤੇ ਕਹਿੰਦੇ ਹੋ ਕਿ ਇਹ ਪਹਿਲਾਂ ਰੱਦ ਹੋਣਾ ਚਾਹੀਦਾ, ਉਸ ਤੋਂ ਬਾਅਦ ਹੀ ਤੁਸੀਂ ਦੁਬਾਰਾ ਇਹ ਚੱਕਾ ਜਾਮ ਖੋਲ੍ਹੋਗੇ?
ਜਦੋਂ ਤੱਕ ਸਰਕਾਰ ਦਾ ਕੋਈ ਵੀ ਫੈਸਲਾ ਨਹੀਂ ਆਉਂਦਾ ਜੀ, ਜਦੋਂ ਤੱਕ ਇੱਥੋਂ ਬਿਲਕੁਲ ਗੱਡੀਆਂ ਨਹੀਂ ਹਿੱਲਣਗੀਆਂ। ਨਾ ਅਸੀਂ ਗੱਡੀ ਦੇ ਸੀਟ 'ਤੇ ਬੈਠਣਾ, ਨਾ ਅਸੀਂ ਚਲਾਉਣੀ ਹੈ ਗੱਡੀ। ਅਸੀਂ ਗੱਡੀ ਚਲਾ ਕੇ ਵੀ ਕੀ ਕਰਾਂਗੇ ਜੇ ਕਿਤੇ ਮਾੜੀ ਜਿਹੀ ਵੀ ਗੱਡੀ ਟੱਚ ਹੋ ਗਈ, ਕੋਈ ਬੰਦਾ ਅਚਾਨਕ ਮਰ ਜਾਂਦਾ, 10 ਸਾਲ ਅਸੀਂ ਜੇਲ੍ਹ ਕੱਟਾਂਗੇ, ਪਿੱਛੋਂ ਬੱਚੇ ਸਾਡੇ ਕੀ ਕਰਨਗੇ? 7 ਲੱਖ ਰੁਪਏ ਅਸੀਂ ਕਿੱਥੋਂ ਦੇਣਾ? ਨਾ ਸਾਡੇ ਮਾਲਕ ਨੇ ਦੇਣਾ ਜੀ।
ਤੇ ਫਿਰ ਤੁਹਾਡੇ ਕੋਲ ਆਲਟਰਨੇਟਿਵ ਸੋਲੂਸ਼ਨ ਕੀ ਆ? ਪਰਿਵਾਰ ਤਾਂ ਤੁਹਾਡਾ ਹੈ ਹੀ, ਟਰੱਕ ਖੜਾ ਹੋ ਗਿਆ ਫਿਰ ਵੀ ਪਰਿਵਾਰ ਹੀ ਰੁਲਣਾ ਹੈ।
ਮੈਮ, ਇਸ ਨਾਲੋਂ ਤਾਂ ਅਸੀਂ ਦਿਹਾੜੀ ਕਰਕੇ ਆਪਣੀ ਰੋਟੀ ਰੋਜੀ ਦਾ ਕਰਾਂਗੇ ਜੀ। ਗੱਡੀ ਚਲਾਓ ਹੀ ਨਾ, ਡਰਾਈਵਰੀ ਨਾ ਕਰੋ, ਡਰਾਈਵਰੀ ਬੰਦ ਹੋ ਜਾਣ। ਜਾਂ ਡਰਾਈਵਰ ਬੰਦ ਹੈ ਤਾਂ ਗੌਰਮੈਂਟ ਦਾ ਸਾਰਾ ਕੁਝ ਬੰਦ ਹੈ ਜੀ। ਨਾ ਰਾਸ਼ਨ ਆਏਗਾ, ਨਾ ਕੋਈ ਖਾਏਗਾ, ਤਾਂ ਗੌਰਮੈਂਟ ਤਾਂ ਆਪ ਭੱਜੀ ਫਿਰੇਗੀ ਜੀ।
ਤੇ ਤੁਸੀਂ ਹੁਣ ਹੋਰ ਜਿਹੜੀਆਂ ਯੂਨੀਅਨਸ ਨੇ ਉਹਨਾਂ ਦੇ ਨਾਲ ਵੀ ਤੁਸੀਂ ਗੱਲ ਕਰ ਰਹੇ ਹੋ ਕਿ ਉਹ ਵੀ ਆ ਕੇ ਤੁਹਾਡੇ ਨਾਲ ਰਲ ਕੇ ਚੱਲਣ, ਉਹ ਵੀ ਇੱਥੇ ਪਹੁੰਚਣ ਤਾਂ ਕਿ ਤੁਹਾਨੂੰ
ਏਕਤਾ ਜੀ, ਸਾਰੇ ਦਾ ਏਕਤਾ, ਸਾਰੇ ਮਿਲ ਕੇ ਕਰ ਰਹੇ, ਸਾਰੇ ਮਿਲ ਕੇ ਕਰ ਰਹੇ। ਕੋਈ ਇਹੋ ਜਿਹੀ ਗੱਲ ਨਹੀਂ ਵੀ ਅਸੀਂ ਇਕੱਲੇ ਕਰ ਰਹੇ। ਸਾਡੀ ਇਕੱਲੀ ਯੂਨੀਅਨ ਨਹੀਂ, ਸਾਰੀ ਯੂਨੀਅਨ ਜਿੰਨੇ ਪੰਜਾਬ ਦੀਆਂ, ਆਪਣੇ ਇੰਡੀਆ ਦੀ ਯੂਨੀਅਨ ਹੈ, ਟਰਾਂਸਪੋਰਟਾਂ ਜੋ ਵੀ ਹੈ, ਸਭ ਮਤਲਬ ਮਿਲ ਕੇ ਕਰ ਰਹੀਆਂ।
ਇਹ ਤੇ ਮੈਂ ਦੇਖ ਰਹੀ ਹਾਂ ਸਰ, ਵੱਡੀ ਗਿਣਤੀ ਦੇ ਵਿੱਚ ਟਰੱਕ ਖੜੇ ਨੇ। ਇਹ ਕਿੱਥੋਂ ਕਿੱਥੋਂ ਦੀ, ਪੂਰੇ ਪੰਜਾਬ ਤੋਂ ਟਰੱਕ ਆਏ ਹੋਏ ਨੇ?
ਪੂਰੀ ਆਲ ਇੰਡੀਆ, ਜਿੱਥੇ ਜਿੱਥੇ ਵੀ ਮਾਲ ਜਾਂਦਾ ਉੱਥੇ ਉੱਥੇ ਜਾ ਸਕਦੇ।
ਆਲ ਇੰਡੀਆ ਤੋਂ, ਮਤਲਬ ਇਹਦੇ ਵਿੱਚ ਰਾਜਸਥਾਨ, ਗੁਜਰਾਤ ਦੇ ਵੀ ਹੋਣਗੇ?
ਹਾਂਜੀ, ਰਾਜਸਥਾਨ, ਗੁਜਰਾਤ, ਮਹਾਰਾਸ਼ਟਰ, ਕਰਨਾਟਕਾ, ਤਾਮਿਲਨਾਡੂ, ਗੁਹਾਟੀ, ਦੀਮਾਪੁਰ, ਸਿੱਕਮ, ਭੂਟਾਨ, ਜਿੱਥੇ ਵੀ ਜਾਣਾ ਜਾ ਸਕਦੇ।
ਸਾਡੇ ਆਲ ਇੰਡੀਆ ਟਰੱਕ ਹੈ।
ਕਿੰਨੇ ਕੁ ਟਰੱਕ ਆ ਚੁੱਕੇ ਨੇ ਤੇ ਹੋਰ ਕਿੰਨੇ ਕੁ ਰਾਹ 'ਚ ਨੇ ਹਜੇ?
350, 400 ਟਰੱਕ ਸਾਡਾ ਆ ਚੁੱਕਿਆ, ਬਾਕੀ ਰਸਤੇ 'ਚ ਹੈ ਜੀ, ਰਸਤੇ ਰੁਕੇ।
ਤੇ ਫਿਰ ਉਹ ਕਿੰਨੀ ਕੁ ਦੇਰ ਤੱਕ ਪਹੁੰਚ ਰਿਹਾ ਆ?
ਦੇਖੋ, ਜਿੰਨੀ ਦੇਰ ਹੜਤਾਲ ਰਹੂਗੀ, ਜਿੱਥੇ ਰੁਕ ਗਿਆ ਰੁਕ ਗਿਆ, ਉੱਥੇ ਖੜੂਗਾ।
ਤੇ ਫਿਰ ਹੁਣ ਅੱਗੇ ਫਿਊਚਰ ਐਕਸ਼ਨ ਕੀ ਰਹੇਗਾ? ਅੱਗੇ ਕੀ ਤੁਸੀਂ
ਐਕਸ਼ਨ ਇਹੀ ਹੈ ਜੀ ਵੀ ਆਪਣੀ ਸਰਕਾਰ ਵਾਪਸ ਲੈ ਲਵੇ ਕਾਨੂੰਨ ਜਿਹੜਾ ਲਿਆ। ਜਿਹੜੇ ਹੁਣ ਅੱਗੇ ਨੂੰ ਬਣਾਉਣ, ਉਹ ਸਾਨੂੰ ਜਿਹੜਾ 1000 2000 ਰੁਪਏ ਜੁਰਮਾਨਾ ਸਾਡੇ ਡਰਾਈਵਰ ਨੂੰ ਪਾਉਣਾ ਪਾ ਦੇਣ, ਕੋਈ ਚੱਕਰ ਨਹੀਂ, ਅਸੀਂ ਉਹ ਵੀ ਝੱਲ ਲਾਂਗੇ। ਜੇ ਤਾਂ ਡਰਾਈਵਰ ਨੂੰ 5000 ਰੁਪਏ ਦਿੰਦੇ, 2000 ਅਸੀਂ ਉਹ ਵੀ ਝੱਲ ਲਾਂਗੇ ਜੀ। 1000 2000 ਰੁਪਏ ਅਸੀਂ ਝੱਲ ਸਕਦੇ, ਅਸੀਂ 7 ਲੱਖ ਨਹੀਂ ਝੱਲ ਸਕਦੇ। ਠੀਕ ਹੈ ਜੀ। 1000 2000 ਦੀ ਜਿਹੜੀ ਵੀ ਉਹਨਾਂ ਦੀ ਕੋਈ ਗੁੰਜਾਇਸ਼ ਬਣਦੀ ਹੈ, ਅਸੀਂ ਉਹ ਦੇ ਦਾਂਗੇ, ਟੈਕਸ ਦੇ ਨਾਲ ਹੀ ਦੇ ਦਿਆ ਕਰਾਂਗੇ।
ਤੁਹਾਨੂੰ ਲੱਗਦਾ ਕਿ ਇਹ ਚੱਕਾ ਜਾਮ ਹੀ ਹੁਣ ਤੁਹਾਡੇ ਕੋਲ ਇੱਕ ਹੱਲ ਰਹਿ ਗਿਆ ਜਾਂ ਇਹ ਤੋਂ ਇਲਾਵਾ ਹੋਰ? ਹਮੇਸ਼ਾ ਸਰਕਾਰਾਂ ਕਹਿੰਦੀਆਂ ਨੇ, ਕਹਿੰਦੇ ਟੇਬਲ ਟਾਕ ਕਰੋ ਸਾਡੇ ਨਾਲ।
ਇਹ ਤੋਂ ਇਲਾਵਾ ਇਹ ਤੋਂ ਬਾਅਦ ਹੈਗਾ ਜੀ ਸਾਡੇ ਕੋਲ, ਅਸੀਂ ਚੱਕਾ ਜਾਮ ਕਰਕੇ, ਹਾਈਵੇ ਰੋਡ ਜਾਮ ਕਰਕੇ ਜੋ ਭੰਨ ਤੋੜ ਹੋਊਗੀ ਫਿਰ ਉਹ ਅਸੀਂ ਕਰਾਂਗੇ, ਜੋ ਸਾਤੇ ਹੋਊਗਾ।
ਮਤਲਬ ਖੁੱਲਾ ਚੈਲੰਜ ਹੈ ਸਰਕਾਰਾਂ ਨੂੰ।
ਚੈਲੰਜ ਹੈ ਸਰਕਾਰ ਨੂੰ, ਜਿੱਦਾਂ ਅਸੀਂ ਪਹਿਲਾਂ ਸਾਡੇ ਕਿਸਾਨ ਭਰਾਵਾਂ ਨੇ ਕੀਤਾ ਦਿੱਲੀ ਧਰਨਾ ਦੇ ਕੇ ਜਦ ਤੱਕ।
ਹਾਂ, ਉਹ ਤਾਂ ਪੀਸਫੁਲ ਪ੍ਰੋਟੈਸਟ ਕਹਿੰਦੇ ਸੀ, ਉਹਨਾਂ ਨੇ ਤਾਂ ਕਦੀ ਤੋੜਨ ਫੋੜਨ ਦੀ ਗੱਲ ਨਹੀਂ ਕੀਤੀ ਕਿਸਾਨਾਂ ਨੇ।
ਕਿਹਨੇ ਜੀ? ਕਿਸਾਨ ਫਿਰ ਸਾਡੇ ਨਾਲ ਤਾਂ ਗਲਤ ਹੋਇਆ ਨਾ ਜੀ।
ਹੂੰ
ਉਹਨਾਂ ਨਾਲ ਤਾਂ ਕਿ ਕਾਨੂੰਨ ਬਣਾ ਦਿੱਤਾ ਵੀ ਖੇਤੀਬਾੜੀ ਖੋਵਾਂਗੇ, ਖੋਹਣ ਦਾ ਉਹ ਤਾਂ ਜਦ ਆਉਣਗੇ ਫਿਰ ਆਪਾਂ ਗੜਾਸਾ ਚਲਾ ਦਾਂਗੇ।
ਹੂੰ ਹੂੰ
ਸਾਡਾ ਤਾਂ ਉਹਨਾਂ ਨੇ ਤਾਂ ਪਹਿਲੀ ਗੱਲ ਸਿੱਧੀ ਗੜਾਸੀ ਮਾਰਤਾ, ਗਲਤੀ ਵੱਢ ਕੇ ਗਿਆ।
ਹੂੰ
ਤਾਂ ਹੁਣ ਅਸੀਂ ਦੱਸੋ, ਤੁਹਾਡੇ ਸਾਹਮਣੇ ਗੱਡੀਆਂ ਖੇਤੀ ਖੜੀਆਂ, ਸਾਡੇ ਡਰਾਈਵਰ ਭੱਜ ਗਏ, ਅਸੀਂ ਕਿੱਥੋਂ ਲਈਏ ਫੜ ਕੇ ਰੋਕ ਕੇ?
ਬਿਲਕੁਲ।
ਕਿਸੇ ਬੰਦੇ ਕੋਲ ਚਾਰ ਚਾਰ ਟਰੱਕ ਹੈ, ਕਿਸੇ ਕੋਲ 10 ਟਰੱਕ ਹੈ, ਉਹ ਇੱਕ ਚਲਾ ਸਕਦਾ, 10 ਥੋੜ੍ਹੀ ਚਲਾ ਸਕਦਾ।
ਹੂੰ ਹੂੰ ਬਿਲਕੁਲ।
ਚਲਾਊਗਾ ਤਾਂ ਡਰਾਈਵਰ ਚਲਾਊਗਾ। ਜਾਂ ਡਰਾਈਵਰ ਹੀ ਭੱਜ ਗਏ ਫਿਰ ਆਪਾਂ ਚਲਾਉਣੀਆਂ ਕਿੱਥੋਂ ਆ?
ਤੇ ਫਿਰ ਹੁਣ ਫਾਈਨੈਂਸਰਾਂ ਨਾਲ ਕਿਵੇਂ ਨਿਪਟਣਾ ਹੈ, ਨਜਿੱਠਣਾ ਹੈ? ਕਿਉਂਕਿ ਟਰੱਕ ਇੱਥੇ ਖੜ ਗਏ, ਫਾਈਨੈਂਸਰਾਂ ਨੂੰ ਪੈਸਾ ਤਾਂ ਚਾਹੀਦਾ ਹੈ, ਨਹੀਂ ਮਿਲਿਆ ਤੇ ਫਿਰ ਉਹ ਤਾਂ ਆਪਣਾ ਐਕਸ਼ਨ ਕਰਦੇ ਨੇ।
ਉਹਨਾਂ ਨੇ ਇੱਕ ਚਾਬੀ ਆਪਣੇ ਕੋਲ ਰੱਖੀ, ਇੱਕ ਸਾਡੇ ਕੋਲ ਹੈ। ਠੀਕ ਹੈ ਜੀ। ਉਹ ਆਪਣੀ ਚਾਬੀ ਲਾਣਗੇ, ਉਹ ਆਪਣੇ ਗੋਦਾਮ ਖੜਾ ਲੈਣਗੇ, ਬਸ ਇੰਨੀ ਹੋਰ ਰਜਾਈ ਸਾਡੀ ਤਾਂ।
ਹੂੰ ਹੂੰ
ਉਹਦੇ ਤੇ ਉੱਪਰ ਤਾਂ ਹੁਣ ਅਸੀਂ ਕੁਝ ਕਹਿ ਨਹੀਂ ਸਕਦੇ, ਨਾ ਸਾਡਾ ਉਹਨਾਂ ਨਾਲ ਧੱਕਾ।
ਹੂੰ
ਕੋਈ ਸਰਕਾਰ ਨਾਲ ਧੱਕਾ ਕਰ ਲਿਆ ਜੇ, ਫਿਰ ਉਹ ਧੱਕਾ ਕਰਨਗੇ, ਫਿਰ ਉਹ ਵੀ ਕਰ ਲੈਣਗੇ ਜੀ।
ਹੂੰ
ਫਿਰ ਸਾਡੇ ਕੋਲ ਤਾਂ ਇੱਕ ਹਲ ਪੰਜਾਲੀ ਹੈਗੀ ਹੈ, ਫਿਰ ਉਹੀ ਚਲਾ ਲਾਂਗੇ, ਇੱਕ ਅੱਧੀ ਗਾਂ ਰੱਖ ਲਾਂਗੇ, ਇੱਕ ਅੱਧੀ ਮੱਝ ਰੱਖ ਲਾਂਗੇ, ਬੱਚੇ ਪਾਲ ਲਾਂਗੇ।
ਬਿਲਕੁਲ। ਦੇਖੋ, ਇਸ ਵਕਤ ਇੱਥੇ ਜਿਸ ਤਰੀਕੇ ਦੇ ਨਾਲ ਦੱਸਿਆ, ਕਹਿੰਦੇ 350 400 ਟਰੱਕ ਪਹੁੰਚ ਚੁੱਕੇ ਨੇ ਔਰ ਹਾਲੇ ਰਾਹ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਟਰੱਕ ਹਾਲੇ ਆ ਰਹੇ ਨੇ। ਕਹਿੰਦੇ ਕਿ ਜਦ ਤੱਕ ਇਹ ਜਿਹੜਾ ਨਿਯਮ ਬਣਾਇਆ ਗਿਆ ਆ ਉਹ ਵਾਪਸ ਨਹੀਂ ਲਿਆ ਜਾਂਦਾ, ਤਦ ਤੱਕ ਇਹ ਸਟ੍ਰਾਈਕ ਚੱਲਦੀ ਰਹੇਗੀ ਔਰ ਜਿਹੜੀਆਂ ਹੋਰ ਕੈਬ ਯੂਨੀਅਨਸ ਨੇ, ਟੈਕਸੀ ਯੂਨੀਅਨਸ ਨੇ, ਉਹਨਾਂ ਦੇ ਨਾਲ ਵੀ ਜਿਹੜਾ ਆ ਇਹ ਸਾਂਝਾ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਕਿ ਪੂਰੇ ਭਾਰਤ ਦੇ ਵਿੱਚ ਇਸ ਤਰੀਕੇ ਦੇ ਜਿਹੜੇ ਨੇ ਐਕਸ਼ਨ ਲਏ ਜਾ ਰਹੇ ਨੇ। ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਕਿ ਜਿਸ ਤਰੀਕੇ ਦੇ ਨਾਲ ਹਾਲੇ ਸਿਰਫ ਇਹ ਸਟ੍ਰਾਈਕ ਸ਼ੁਰੂ ਹੋਈ ਹੈ, ਉਹਦੇ ਨਾਲ ਹੀ ਦ੍ਰਿਸ਼ ਇੰਨੇ ਵਿਗੜ ਚੁੱਕੇ ਨੇ ਕਿ ਪੈਟਰੋਲ ਪੰਪਾਂ ਦੇ ਵਿੱਚ ਭੀੜ ਲੱਗ ਚੁੱਕੀ ਹੈ, ਰਾਸ਼ਨ ਪਾਣੀ ਦੀ ਦੁਕਾਨਾਂ ਦੇ ਵਿੱਚ ਭੀੜ ਲੱਗ ਚੁੱਕੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ 2 ਦਿਨ 3 ਦਿਨ ਵੀ ਇਹ ਸਟ੍ਰਾਈਕ ਚੱਲਦੀ ਹੈ ਤੇ ਹਾਲਾਤ ਬਹੁਤ ਵਿਗੜ ਸਕਦੇ ਨੇ। ਔਰ ਕੋਸ਼ਿਸ਼ਾਂ ਸਭ ਦੀਆਂ ਇਹ ਨੇ ਕਿ ਅਸੀਂ ਥੋੜਾ ਥੋੜਾ ਰਾਸ਼ਨ ਜਮ੍ਹਾਂ ਕਰ ਲਈਏ, ਆਪਣੀ ਗੱਡੀ 'ਚ ਪੈਟਰੋਲ ਪਹਿਲਾਂ ਭਰਵਾ ਲਈਏ। ਲੇਕਿਨ ਇੱਥੇ ਹੁਣ ਜਿਹੜਾ ਆ ਉਹ ਆਖਰੀ ਫੈਸਲਾ ਸਰਕਾਰਾਂ ਨੇ ਲੈਣਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਨਤੀਜੇ ਹੋਣੇ ਚਾਹੀਦੇ ਨੇ ਔਰ ਕੀ ਨਤੀਜਾ ਹੋਣਾ ਚਾਹੀਦਾ ਇਹਦਾ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.